ਅਤੇ ਹੁਣ ਖਬਰਾਂ ਵਿਸਥਾਰ ਨਾਲ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਪੰਜ ਡਰੱਗ ਤਸਕਰਾਂ ਨੂੰ ਸਫਲਤਾਪੂਰਵਕ ਗ੍ਰਿਫਤਾਰ ਕੀਤਾ ਹੈ ਅਤੇ ਤਸਕਰੀ ਦੇ ਕੰਮਾਂ ਵਿੱਚ ਵਰਤੀ ਜਾਂਦੀ ਇੱਕ ਗੱਡੀ ਸਮੇਤ ਕਰੀਬ ਪੰਜ ਕਿਲੋਗ੍ਰਾਮ ਹੈਰੋਇਨ ਜ਼ਬਤ ਕੀਤੀ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਸਾਂਝੀ ਕੀਤੀ।
ਇੱਕ ਬੜੀ ਅੱਛੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। ਦੋ ਕੇਸਾਂ 'ਚ ਤਿੰਨ ਕਿਲੋ ਇੱਕ ਸੌ ਗ੍ਰਾਮ ਜਿਹੜੀ ਹੈ ਹੀਰੋਇਨ ਮਿਲੀ ਹੈ ਤੇ ਇੱਕ ਆਲਟੋ ਕਾਰ ਤੇ ਕੁਝ ਡਰੱਗ ਮਨੀ ਹੈ। ਇਹਦੇ 'ਚ ਜਿਹੜਾ ਪਹਿਲਾ ਕੇਸ ਆ ਅਠਵੰਜਾ ਨੰਬਰ ਛੇਹਰਟੇ ਦਾ, ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਲ- ਤਲਵਿੰਦਰ ਟਿੰਡੂ ਫੜਿਆ ਸੀ, ਜਿਸ 'ਚ ਇੱਕ ਕਿਲੋ ਬਾਰਾਂ ਗ੍ਰਾਮ ਫੜੀ ਗਈ ਸੀ, ਥਾਣਾ ਘਰਿੰਡੇ ਦਾ ਰਹਿਣ ਵਾਲਾ ਸੀਗਾ। ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ, ਉਹਦੇ 'ਚ ਸਾਡੇ ਇੰਸਪੈਕਟਰ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ under supervision of D C P D ਸਾਹਿਬ ਜਗਵਿੰਦਰ ਸਿੰਘ, ਸਾਡੇ ਇਹ ਜਿਹੜੇ ਅਹ, ਹੈਗੇ ਨੇ A D C P investigation Yadvinder Singh, A C P investigation, ਤੇ ਦੋਨੋਂ ਕੇਸਾਂ ਦੀ ਜਿਹੜੀ ਸੁਪਰਵਿਜ਼ਨ ਕਰ ਰਹੇ ਸੀ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ, ਔਰ ਅ, ਨਾਲ ਉਹਨਾਂ ਦੇ ਦੂਸਰੇ ਕੇਸ ਸੀਗੇ ਵਿਸ਼ਾਲਜੀਤ ਜੀ ਸਾਡੇ ਏਡੀਸੀਪੀ ਵਨ ਤੇ ਜਸਪਾਲ ਜੀ ਜਿਹੜੇ ਏਸੀਪੀ ਸੈਂਟਰਲ ਨੇ ਤੇ ਐਸਐਚਓ ਇਸਲਾਮਾਬਾਦ। ਜਿਹੜਾ ਪਹਿਲਾ ਕੇਸ ਹੈ ਸੀਆਈਏ ਵਾਲਾ, ਉਹਦੇ ਚ ਇਹ ਅ, ਤਲਵਿੰਦਰ ਤੋਂ ਬਾਅਦ ਅਕਿਊਜ਼ਡ ਸੁਖਦੇਵ ਨੂੰ ਅਸੀਂ ਫੜਿਆ, ਉਹਨੂੰ ਨੋਮੀਨੇਟ ਕੀਤਾ ਸੀ। ਉਹਦੇ ਤੋਂ ਦੋ ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ। ਇਹਦੇ ਚ ਇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਮਗਲਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ। ਔਰ ਇਹਦੀ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈਜ਼ੀਡੈਂਸ ਆ ਉਹ ਬਦਲੀ ਹੈ ਔਰ ਹਰ ਵਾਰੀ ਜਿਹੜੇ ਬਾਰਡਰ ਦੇ ਅ, ਨਾਲ ਦੇ ਪਿੰਡਾਂ, ਉਹਨਾਂ 'ਚ ਹੀ ਆਪਣੀ ਰਿਹਾਇਸ਼ ਚੇਂਜ ਕਰਦਾ ਰਿਹਾ। ਪਹਿਲਾਂ ਅ, ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦ 'ਚ ਸੀਗਾ, ਉਸ ਤੋਂ ਬਾਅਦ ਪਿੰਡ ਅਵਾਨ ਵਸਾਊ ਵਾਸੂ ਤੇ ਹੁਣ ਧਨੋਆ ਖੁਰਦ ਪੀਐਸ ਘਰਿੰਡਾ। ਬੇਸਿਕਲੀ ਇਹ ਇਸ ਕਰਕੇ ਅ, ਆਪਣੀ ਜਿਹੜੀ ਚੇਂਜ ਕਰਦਾ ਸੀ ਰਿਹਾਇਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ। ਤੇ ਇਹ ਕਾਫੀ ਦੇਰ ਤੋਂ ਇਹ ਕੰਮ, ਇਹਦੇ ਦੱਸਣ ਮੁਤਾਬਕ ਜਿਹੜੇ ਮੁੱਢਲੀ ਪੁੱਛਗਿੱਛ 'ਚ ਆਇਆ ਕਿ ਇਹ ਕੰਮ ਕਰ ਰਿਹਾ। ਤੇ ਇਹ ਜਿਹੜੇ ਬੰਦੇ ਦੀ ਅਠਾਈ ਕੁ ਸਾਲ ਦੀ ਇਹਦੀ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ। ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਬਾਰਡਰ ਦੇ ਉੱਤੇ ਰਹਿਣ ਕਰਕੇ ਇਹਨੇ ਆਪਣੇ ਲਿੰਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ। ਉਹ 'ਚ ਡਰੱਗ ਟ੍ਰੇਡ 'ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਅੱਜ ਤੱਕ। ਜੇ ਆਪਾਂ ਇਹਦੀ ਪ੍ਰੀਵੀਅਸ ਹਿਸਟਰੀ ਦੇਖੀਏ, ਇਹਦੇ ਖਿਲਾਫ ਕੋਈ ਪੁਰਾਣਾ ਕੇਸ ਨਹੀਂ ਹੈ।